Punjabi famous singer Himmat Sandhu da viah Ravinder Grewal ਦੀ ਕੁੜੀ ਨਾਲ ਹੋਇਆ, ਜੋ ਕਿ ਕੱਲ੍ਹ ਪਰਸੋਂ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਉੱਪਰ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਇਸ ਵਿੱਚ ਮਹਾਨ ਪੰਜਾਬੀ ਇੰਡਸਟਰੀ ਦੇ ਕਈ ਸਿਤਾਰੇ ਵੀ ਪਹੁੰਚੇ ਤੇ ਹਰਭਜਨ ਮਾਨ ਨੇ ਆਪਣਾ ਲਾਈਵ ਸ਼ੋਅ ਲਾ ਕੇ ਇਸ ਵਿਆਹ ਵਿੱਚ ਚਾਰ ਚੰਦ ਲਾ ਦਿੱਤੇ। ਤੇ ਡੋਲੀ ਵੇਲੇ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਰਵਿੰਦਰ ਗਰੇਵਾਲ ਤੇ ਉਹਨਾਂ ਦੀ ਕੁੜੀ ਕਾਫੀ ਇਮੋਸ਼ਨਲ ਦਿਖਾਈ ਦੇ ਰਹੇ ਨੇ ਤੇ ਇੱਕ ਪਾਸੇ ਹਿੰਮਤ ਸੰਧੂ ਦਾ ਭੰਗੜਾ ਤੁਸੀਂ ਦੇਖ ਰਹੇ ਹੋ। ਆਓ ਤੁਸੀਂ ਵੀ ਦੇਖੋ ਪੂਰੀ ਵੀਡੀਓ ਤੇ ਹਿੰਮਤ ਸੰਧੂ ਨੂੰ ਕਮੈਂਟਾਂ 'ਚ ਵਧਾਈਆਂ ਜ਼ਰੂਰ ਦਿਓ।
ਸੌ ਰੱਬ ਦੀ, ਸੋਹਣੀਏ ਨੀ ਸੌ ਰੱਬ ਦੀ, ਸੋਹਣੀਏ ਨੀ ਸੌ ਰੱਬ ਦੀ, ਜਿਸ ਦਿਨ ਦਾ ਵੇਖਿਆ ਤੈਨੂੰ, ਜਿਸ ਦਿਨ ਦਾ ਵੇਖਿਆ ਤੈਨੂੰ, ਕੁੱਲ ਦੁਨੀਆ ਵਿਸਰ ਗਈ ਮੈਨੂੰ, ਕੁੱਲ ਦੁਨੀਆ ਵਿਸਰ ਗਈ ਮੈਨੂੰ, ਤੇਰਾ ਮੈਂ ਤੇਰਾ ਮੈਂ ਤੇਰਾ ਮੈਂ ਤੇਰਾ, ਸੋਹਣੀਏ ਨੀ ਸੌ ਰੱਬ ਦੀ, ਸੋਹਣੀਏ ਨੀ ਸੌ ਰੱਬ ਦੀ। ਮੇਰੀ ਜਾਨ ਤੇਰੀ ਮੁਸਕਾਨ, ਮੇਰੀ ਜਾਨ ਤੇਰੀ ਮੁਸਕਾਨ, ਮੇਰੀ ਜਾਨ ਤੇਰੀ ਮੁਸਕਾਨ, ਜੀ ਖੰਡ ਦੀ ਰੋੜੀ ਵਰਗੀ। ਜੋੜੀ ਕੋਈ ਵੀ ਨੀ ਦੁਨੀਆ ਤੇ ਹੋਣੀ ਵੇ ਤੇਰੀ ਮੇਰੀ ਜੋੜੀ ਵਰਗੀ।